ਤਨੁ ਧਨੁ ਸੰਪੈ ਸੁਖ ਦੀਓ, ਅਰ ਜਿਹ ਨੀਕੇ ਧਾਮ। ਸਤਿਗੁਰੂ ਸਾਹਿਬ ਜੀ ਮਹਾਰਾਜ ਫਰਮਾਉਂਦੇ ਹਨ, ਹੇ ਜੀਵ, ਜਿਸ ਵਾਹਿਗੁਰੂ ਨੇ ਤੈਨੂੰ ਸੁੰਦਰ ਤਨ ਸਰੀਰ, ਭਾਵ ਮਨੁੱਖਾ ਦੇਹੀ, ਧਨ ਦੌਲਤ, ਸੰਪੈ ਹਾਥੀ ਘੋੜੇ ਆਦਿਕ ਵਿਭੂਤੀ, ਸੁੱਖ ਸਾਰੇ ਸੁੱਖ ਦੀਓ ਦੇਣਾ ਕੀਤੇ ਹਨ। ਅਰ ਅਤੇ ਜਿਸ ਜਿਸ ਵਾਹਿਗੁਰੂ ਨੇ ਤੈਨੂੰ ਰਹਿਣ ਵਾਸਤੇ ਨੀਕੇ ਸੁੰਦਰ ਧਾਮ ਘਰ ਦਿੱਤੇ ਹਨ। ਸਤਿਗੁਰਾਂ ਦਾ ਫਰਮਾਨ ਹੈ, ਮਨ ਤਨ ਧਨ ਜਿਨ ਪ੍ਰਭ ਦੀਆ, ਰਖਿਆ ਸਹਿਜ ਸਵਾਰ। ਅੱਗੇ ਬਚਨ ਹੈ, ਕਹੋ ਨਾਨਕ ਸੁਨ ਰੇ ਮਨਾ, ਸਿਮਰਤ ਕਾਹੇ ਨ ਰਾਮ। ਸਤਿਗੁਰੂ ਸਾਹਿਬ ਜੀ ਮਹਾਰਾਜ ਕਹੋ ਕਥਨ ਕਰਦੇ ਹਨ, ਸੁਨ ਰੇ ਮਨਾ, ਰੇ ਹੇ ਮੇਰੇ ਪਿਆਰੇ ਮਨਾ, ਸੁਣ ਸੁਣਨਾ ਕਰ, ਸਿਮਰਤ ਕਾਹੇ ਨ ਰਾਮ। ਜੋ ਰਾਮ ਰਮਿਆ ਹੋਇਆ ਪਰਮੇਸ਼ਰ ਵਾਹਿਗੁਰੂ ਹੈ ਨਾ, ਤੂੰ ਉਸ ਨੂੰ ਸਿਮਰਤ ਸਿਮਰਦਾ ਕਾਹੇ ਕਿਉ ਨਾ ਨਹੀਂ? ਭਾਵ ਪਰਮਾਤਮਾ ਦਾ ਸਿਮਰਨ ਤੂੰ ਕਿਉਂ ਨਹੀਂ ਕਰਦਾ? ਜਿਸ ਪਰਮਾਤਮਾ ਨੇ ਤੈਨੂੰ ਸੁੰਦਰ ਸਰੀਰ ਦਿੱਤਾ ਹੈ, ਮਾਇਆ ਦਿੱਤੀ ਹੈ, ਵਿਭੂਤੀ ਦਿੱਤੀ ਹੈ, ਸੁੱਖ ਦਿੱਤੇ ਨੇ, ਰਹਿਣ ਵਾਸਤੇ ਸੁੰਦਰ ਘਰ ਦਿੱਤਾ ਹੈ, ਐਸੇ ਪਰਮਾਤਮਾ ਨੂੰ ਤੂੰ ਕਿਉਂ ਸਿਮਰਦਾ ਨਹੀਂ ਹੈ? ਉਸ ਵਾਹਿਗੁਰੂ ਦੀ ਆਰਾਧਨਾ ਤੂੰ ਕਿਉਂ ਨਹੀਂ ਕਰਦਾ? ਸਤਿਗੁਰੂ ਸਾਹਿਬ ਜੀ ਮਹਾਰਾਜ ਫਰਮਾਉਂਦੇ ਹਨ, ਸਿਮਰਤ ਨਹਿ ਕਿਉ ਮੁਰਾਰ, ਮਾਇਆ ਜਾ ਕੀ ਚੇਰੀ।